ਸ਼੍ਰੀਜਲ ਗੁਪਤਾ ਨੇ ਸ਼ਹਿਰ ਨੂੰ ਸਾਫ਼ ਅਤੇ ਸੁੰਦਰ ਬਣਾਉਣ ਦੇ ਉਦੇਸ਼ ਦੇ ਨਾਲ ਇੱਕ ਨਵੀਂ ਪਹਿਲ ਸ਼ੁਰੂ ਕੀਤੀ ਹੈ ਤੇ ਮੁਹਿੰਮ ਦੇ ਤਹਿਤ ਹਰ ਮਹੀਨੇ ਦੇ ਦੂਜੇ ਅਤੇ ਚੌਥੇ ਹਫ਼ਤੇ ਨੂੰ ਪਠਾਨਕੋਟ ਨੂੰ ਸਵੱਛਤਾ ਦਿਵਸ ਵਜੋਂ ਜਿਹੜਾ ਹੈ ਸਮਰਪਿਤ ਕੀਤਾ ਜਾਵੇਗਾ। ਪਠਾਨਕੋਟ ਦੇ ਵਿੱਚ ਸਵੱਛਤਾ ਦਿਵਸ ਵਜੋਂ ਇਹ ਦਿਨ ਜਿਹੜਾ ਹੈ, ਇਹ ਹਫ਼ਤੇ ਜਿਹੜੇ ਨੇ ਚੌਥੇ ਅਤੇ ਦੂਜਾ ਅਤੇ ਚੌਥਾ ਹਫ਼ਤਾ ਜਿਹੜਾ ਹੈ ਉਹ ਪਠਾਨਕੋਟ ਦੇ ਵਿੱਚ ਸਵੱਛਤਾ ਦਿਵਸ ਦੇ ਵੱਲੋਂ ਸਮਰਪਿਤ ਕੀਤਾ ਜਾਵੇਗਾ ਤੇ ਇਸ ਦਿਨ ਟੀਮ ਸ਼ਹਿਰ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਜਾਵੇਗੀ ਤੇ ਸਫਾਈ ਮੁਹਿੰਮ ਚਲਾਵੇਗੀ ਤੇ ਲੋਕਾਂ ਨੂੰ ਸਫਾਈ ਪ੍ਰਤੀ ਜਾਗਰੂਕ ਵੀ ਕਰੇਗੀ। ਤੇ ਇਸ ਮੁਹਿੰਮ ਦੀ ਸ਼ੁਰੂਆਤ ਅੱਜ ਸ਼ਨੀ ਮੰਦਿਰ ਖੇਤਰ ਤੋਂ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਇੱਥੇ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਤੇ ਸਥਾਨਕ ਨਿਵਾਸੀਆਂ ਨੇ ਹਿੱਸਾ ਲਿਆ ਹੈ। ਕੂੜਾ ਸਾਫ਼ ਕਰਨ, ਗੰਦਗੀ ਹਟਾਉਣ ਅਤੇ ਲੋਕਾਂ ਨੂੰ ਕੂੜਾ ਫੈਲਾਉਣ ਤੋਂ ਰੋਕਣ ਦਾ ਸੰਦੇਸ਼ ਜਿਹੜਾ ਹੈ ਉਹ ਦਿੱਤਾ ਗਿਆ ਹੈ। ਤੇ ਇਸ ਮੌਕੇ ਤੇ ਸ਼੍ਰੀਜਲ ਗੁਪਤਾ ਨੇ ਕਿਹਾ ਕਿ ਸਵੱਛਤਾ ਸਿਰਫ ਸਰਕਾਰ ਦੀ ਜ਼ਿੰਮੇਵਾਰੀ ਨਹੀਂ ਹੈ, ਸਗੋਂ ਹਰ ਨਾਗਰਿਕ ਦਾ ਫਰਜ਼ ਹੈ। ਜੇਕਰ ਅਸੀਂ ਮਿਲ ਕੇ ਫੈਸਲਾ ਕਰੀਏ ਤਾਂ ਪਠਾਨਕੋਟ ਨੂੰ ਪੰਜਾਬ ਦਾ ਸਭ ਤੋਂ ਸਾਫ਼ ਸ਼ਹਿਰ ਜਿਹੜਾ ਹੈ ਬਣਾ ਸਕਦੇ ਹਾਂ। ਇਹ ਸਫਾਈ ਦਾ ਕੰਮ ਨਹੀਂ ਹੈ, ਸਗੋਂ ਸਮਾਜ ਨੂੰ ਇਕਜੁੱਟ ਕਰਨ ਅਤੇ ਆਉਣ ਵਾਲੀ ਪੀੜ੍ਹੀਆਂ ਨੂੰ ਬਿਹਤਰ ਵਾਤਾਵਰਣ ਦੇਣ ਦਾ ਯਤਨ ਵੀ ਹੈ। ਇਸ ਮੁਹਿੰਮ ਦੀ ਵਿਸ਼ੇਸ਼ਤਾ ਹੈ ਕਿ ਇਸ ਨੂੰ ਲਗਾਤਾਰ ਚਲਾਇਆ ਜਾਵੇਗਾ ਤੇ ਹਰ ਮੁਹੱਲੇ, ਗਲੀ ਅਤੇ ਵਾਰਡ ਤੱਕ ਪਹੁੰਚਣ ਦਾ ਟੀਚਾ ਰੱਖਿਆ ਗਿਆ ਹੈ। ਇਹ ਟੀਮ ਨਾ ਸਿਰਫ ਸਫਾਈ ਕਰੇਗੀ, ਸਗੋਂ ਸਥਾਨਕ ਨਿਵਾਸੀਆਂ ਨੂੰ ਕੂੜੇ ਦੀ ਵੰਡ ਅਤੇ ਸਫਾਈ ਬਣਾਈ ਰੱਖਣ ਬਾਰੇ ਜਾਗਰੂਕ ਵੀ ਕਰੇਗੀ।
ਨਮਸਕਾਰ ਜੀ ਸਾਰਿਆਂ ਨੂੰ। ਅੱਜ ਅਸੀਂ ਪਠਾਨਕੋਟ ਦੇ ਵਿੱਚ ਸਿਰਜਲ ਗੁਪਤਾ ਹੋਣਾਂ ਨੇ ਜਿਹੜਾ ਇੱਥੇ ਸਫਾਈ ਅਭਿਆਨ ਸ਼ੁਰੂ ਕੀਤਾ ਹੋਇਆ, ਉਹਦੇ ਕਰਕੇ ਅਸੀਂ ਅੱਜ ਪਠਾਨਕੋਟ ਦੇ ਵਿੱਚ ਵੱਡੇ ਸ਼ਨੀਦੇਵ ਮੰਦਿਰ ਦੇ ਬਾਹਰ ਜਿਹੜੇ ਆ ਸਫਾਈ ਜਿਹੜਾ ਕਰ ਰਹੇ ਆ ਔਰ ਹੋਰ ਵੀ ਜਿਹੜੇ ਆ ਵੱਖ-ਵੱਖ ਜਿਹੜੇ ਆ ਇਲਾਕਿਆਂ ਦੇ ਵਿੱਚ ਆਪਾਂ ਸਫਾਈ ਇਹਨਾਂ ਦਾ ਨਾਲ ਜ਼ਰੂਰ ਕਰਾਂਗੇ ਔਰ ਇਹਨਾਂ ਦਾ ਬਿਲਕੁਲ ਵੱਧ ਚੜ੍ਹ ਕੇ ਆਪਾਂ ਜਿੰਨਾ ਵੀ ਯੂਥ ਆ ਪਠਾਨਕੋਟ ਦਾ ਤੇ ਇਹਨਾਂ ਦਾ ਬਿਲਕੁਲ ਸਾਥ ਦੇਵਾਂਗੇ। ਤੇ ਮੈਂ ਬਾਕੀਆਂ ਨੂੰ ਵੀ ਇਹ ਗੱਲ ਕਹਿਣਾ ਚਾਹਾਂਗਾ ਕਿ ਪਠਾਨਕੋਟ ਦੇ ਜਿੰਨੇ ਵੀ ਯੂਥ ਹੈਗਾ, ਉਹ ਇੱਕ ਵਾਰੀ ਸਿਰਜਲ ਗੁਪਤਾ ਹੋਣਾਂ ਨਾਲ ਜੁੜ ਕੇ ਇੱਕ ਵਾਰੀ ਪਠਾਨਕੋਟ ਦੇ ਵਿੱਚ ਜਿਹੜਾ ਸਫਾਈ ਅਭਿਆਨ ਜ਼ਰੂਰ ਚਲਾਓ। ਇਸ ਕਰਕੇ ਕਿਉਂਕਿ ਇੱਕ ਤੇ ਬਿਮਾਰੀਆਂ ਬੜੀਆਂ ਜਿਹੜੀਆਂ ਹੋ ਰਹੀਆਂ। ਤੇ ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਸਿਰਜਲ ਗੁਪਤਾ ਹੋਣਾਂ ਨਾਲ ਤੁਸੀਂ ਇੱਕ ਵਾਰੀ ਸਾਰੇ ਜਿਹੜੇ ਰਲ ਕੇ ਉਹਨਾਂ ਦਾ ਸਾਥ ਦਿਓ।
ਨਮਸਕਾਰ ਪਠਾਨਕੋਟ ਵਾਸੀਓ, ਮੈਂ ਸਿਰਜਲ ਗੁਪਤਾ ਜੀ ਦੀ ਮੁਹਿੰਮ ਦੇ ਨਾਲ ਜੁੜਿਆ ਹੋਇਆ। ਸਾਡੀ ਇੱਕ ਮੁਹਿੰਮ ਆਪਾਂ ਸਟਾਰਟ ਕੀਤੀ ਹੋਈ ਕਿ ਆਪਾਂ ਆਪਣੇ ਪਠਾਨਕੋਟ ਨੂੰ ਇੱਕ ਸਾਫ਼ ਸੁਥਰਾ ਸ਼ਹਿਰ ਬਣਾਉਣਾ ਹੈ, ਜਿਸ ਕਰਕੇ ਅੱਜ ਆਪਾਂ ਪਤੰਜਲੀ ਦੇ ਸਾਹਮਣੇ, ਸਟੋਰ ਦੇ ਸਾਹਮਣੇ ਆਪਾਂ ਜੁੜੇ ਹੋਏ ਹਾਂ, ਜਿਨ੍ਹਾਂ ਕਰਕੇ ਅੱਜ ਆਪਾਂ ਪਠਾਨਕੋਟ ਦੀ ਸਫਾਈ ਦਾ ਮੁਹਿੰਮ ਸ਼ੁਰੂ ਕਰ ਚੁੱਕੇ ਹਾਂ, ਜੋ ਕਿ 15 ਅਗਸਤ ਤੋਂ ਆਪਾਂ ਇਨੀਸ਼ੀਏਟਿਵ ਦੀ ਸਟਾਰਟ ਕੀਤਾ ਸੀਗਾ। ਕੱਲ੍ਹ ਆਪਾਂ ਸ਼ਨੀਦੇਵ ਮੰਦਿਰ ਵੱਲ ਨੂੰ ਜਾਣਾ ਹੈ ਤੇ ਔਰ ਡਿਫਰੈਂਟ ਡਿਫਰੈਂਟ ਸਪੌਟਸ ਦੇ ਉੱਤੇ ਨਾ ਜਿੱਥੇ ਵੀ ਗੰਦ ਪਿਆ ਹੈ, ਉਹਨੂੰ ਆਪਾਂ ਸਾਫ਼ ਸੁਥਰਾ ਕਰਨਾ ਹੈਗਾ। ਤੇ ਆਪਾਂ ਇਹੀ ਚਾਹੁੰਦੇ ਹਾਂ ਕਿ ਆਪਣੇ ਪਠਾਨਕੋਟ ਵਾਸੀਆਂ ਨੂੰ ਕਿ ਸਾਡੀ ਮੁਹਿੰਮ ਦਾ ਸਾਥ ਦਿੱਤਾ ਜਾਵੇ ਕਿ ਉਹ ਵੱਧ ਤੋਂ ਵੱਧ ਜੁੜਨ, ਸਾਫ਼ ਸੁਥਰੀ ਪਠਾਨਕੋਟ ਨੂੰ ਸਾਫ਼ ਸੁਥਰਾ ਰੱਖਣਾ ਬਹੁਤ ਹੀ ਜ਼ਰੂਰੀ ਹੈ। ਜੇ ਆਪਾਂ ਪਠਾਨਕੋਟ ਨੂੰ ਸਾਫ਼ ਸੁਥਰਾ ਨਹੀਂ ਰੱਖਾਂਗੇ, ਜਿਸ ਕਰਕੇ ਬਿਮਾਰੀਆਂ ਤਾਂ ਫੈਲ ਸਕਦੀਆਂ ਨਾ। ਆਪਾਂ ਚਾਹੁੰਦੇ ਹਾਂ ਕਿ ਬਿਮਾਰੀਆਂ ਤੇ ਰੋਕਥਾਮ ਲਾਈ ਜਾਵੇ। ਜਿੱਦਾਂ ਹੁਣ ਬਰਸਾਤਾਂ ਦਾ ਸੀਜ਼ਨ ਹੈਗਾ, ਮਲੇਰੀਆ, ਡੇਂਗੂ ਵਗੈਰਾ ਫੈਲ ਰਿਹਾ ਹੈਗਾ। ਆਪਾਂ ਚਾਹੁੰਦੇ ਹਾਂ ਕਿ ਇਹਨੂੰ ਸਾਫ਼ ਕੀਤਾ ਜਾਵੇ ਗਾਰਬੇਜ ਨੂੰ, ਜੋ ਕਿ ਬਿਮਾਰੀਆਂ ਨਾ ਫੈਲਣ। ਸਾਡੀ ਹੈਲਥ ਬਹੁਤ ਹੀ ਪ੍ਰਾਇਓਰਿਟੀ ਹੈ ਆਪਦੀ, ਇਸ ਕਰਕੇ ਕਿਰਪਾ ਸਾਡੇ।
ਨਮਸਕਾਰ ਪਠਾਨਕੋਟ ਵਾਸੀਓ, ਅੱਜ ਅਸੀਂ ਇਹ ਸਫਾਈ ਅਭਿਆਨ ਸ਼ੁਰੂ ਕੀਤਾ ਹੈ, ਜੋ ਕਿ ਅਸੀਂ ਹਰ ਮਹੀਨੇ ਸੈਕਿੰਡ ਵੀਕਐਂਡ ਤੇ ਫੋਰਥ ਵੀਕਐਂਡ ਨੂੰ, ਫਰਾਈਡੇ, ਸੈਟਰਡੇ, ਸੰਡੇ, ਕੋਈ ਵੀ ਏਰੀਆ ਆਇਡੈਂਟੀਫਾਈ ਕਰਕੇ ਅਸੀਂ ਉਹਨੂੰ ਸਾਫ਼ ਕਰਨ ਦਾ ਇੱਕ ਜਿੰਮਾ ਚੁੱਕਿਆ। ਅੱਜ ਸਾਡੇ ਨਾਲ ਸਾਰੇ ਨੌਜਵਾਨ ਪਠਾਨਕੋਟ ਦੇ ਜੁੜੇ ਨੇ ਤੇ ਤੁਹਾਡੇ ਰਾਹੀਂ ਮੈਂ ਇਹਨਾਂ ਨੂੰ ਧੰਨਵਾਦ ਕਰਨਾ ਚਾਹੂੰਗਾ। ਅੱਜ ਅਸੀਂ ਇਹ ਸਿੰਬਲ ਚੌਂਕ ਤੋਂ ਅੱਗੇ ਸ਼ਨੀ ਮੰਦਰ ਤੋਂ ਪਹਿਲਾਂ ਪਤੰਜਲੀ ਦੇ ਸਾਹਮਣੇ ਇਹ ਏਰੀਆ ਫੜਿਆ। ਇਹ 'ਚ ਕਾਫੀ ਗੰਦਗੀ ਸੀ। ਤਕਰੀਬਨ 2 ਕੁਇੰਟਲ ਦੇ ਲਾਗੇ ਛਾਗੇ ਅਸੀਂ ਹੁਣ ਤੱਕ ਕੂੜਾ ਕਲੈਕਟ ਕਰ ਚੁੱਕੇ ਹਾਂ। ਮੈਂ ਅਪੀਲ ਕਰਦਾ ਤੁਹਾਡੇ ਰਾਹੀਂ ਆਸ-ਪਾਸ ਦੇ ਦੁਕਾਨਦਾਰਾਂ ਨੂੰ, ਨਿਵਾਸੀਆਂ ਨੂੰ ਕਿ ਇੱਥੇ ਇਸ ਚੀਜ਼ ਤੇ ਇਹਨੂੰ ਇੱਕ ਗਾਰਬੇਜ ਡੰਪ ਨਾ ਬਣਾਇਆ ਜਾਏ। ਇਹ ਸਾਡਾ ਆਪਣਾ ਸ਼ਹਿਰ ਹੈ। ਇਹਦਾ ਪ੍ਰੋਪਰ ਇੱਕ ਕੋਈ ਗਾਰਬੇਜ ਜਿਹਦੀ ਵੈਨ ਹੁੰਦੀ ਆ, ਉਹ ਹਾਇਰ ਕੀਤੀ ਜਾਏ, ਜੋ ਆ ਕੇ ਕੂੜਾ ਪਿਕ ਕਰਕੇ ਰੋਜ਼ ਚੱਲ ਜਾਣ। ਕੱਲ੍ਹ ਵੀ ਇਹੀ ਇਹ ਮੁਹਿੰਮ ਚਲਾਵਾਂਗੇ, ਸ਼ਨੀ ਮੰਦਰ ਦੀ ਤਰਫ ਵਧਾਂਗੇ। ਸਵੇਰੇ 8 ਵਜੇ ਤੋਂ ਅਸੀਂ ਸਟਾਰਟ ਕਰਨੇ ਆ, 10 ਵਜੇ ਤੱਕ। ਮੈਂ ਅਪੀਲ ਕਰਦਾ ਸਾਰੇ ਸ਼ਹਿਰ ਵਾਸੀਆਂ ਨੂੰ ਸਾਡੇ ਨਾਲ ਜੁੜਨ ਤੇ ਆਓ ਸ਼ਹਿਰ ਨੂੰ ਇੱਕ ਸਾਫ਼ ਸੁਥਰਾ ਤੇ ਰਹਿਣ ਯੋਗ ਬਣਾਏ, ਬਿਮਾਰੀਆਂ ਤੋਂ ਬਚੀਏ। ਇਹ 'ਚ ਪਾਣੀ ਇਕੱਠਾ ਹੁੰਦਾ, ਮਲੇਰੀਆ ਦੀ, ਡੇਂਗੂ ਦੀ, ਕੋਈ ਵੀ ਆਉਣ ਵਾਲੇ ਜਿਸ ਤਰ੍ਹਾਂ ਬਰਸਾਤਾਂ ਚੱਲ ਰਹੀਆਂ, ਤੇ ਇਹ ਅਗਰ ਸਵੱਛਤਾ ਹੈ ਤੇ ਇਹੀ ਸਾਡੀ ਲੜਾਈ ਹੈ ਬਿਮਾਰੀਆਂ ਵਿਰੁੱਧ।